ਉਹ ਕਿੱਧਰ ਗਏ ਹੁਣ ਬਾਜਵੇ ਹੋਰੀ, ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ, ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ, ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਇਹਨਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ। ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਨਾਲ ਹੁੰਦੇ ਸੀ, ਗਰੰਟੀ ਦਿੱਤੀ ਸੀ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਸੀ? ਲੈ ਐਵੇਂ ਮਰੀ ਜਾਂਦੇ ਆ, ਪੈਸੇ ਕਿੱਥੋਂ ਆਉਣਗੇ? ਆਉਣ ਸਾਰ ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, 1 ਜੁਲਾਈ ਤੋਂ ਫੈਸਲਾ ਕਰ ਲਿਆ ਕਿ 1 ਜੁਲਾਈ ਤੋਂ ਬਾਅਦ ਬਿਜਲੀ ਫ੍ਰੀ, 600 ਯੂਨਿਟ ਟੋਟਲ ਫ੍ਰੀ, 2 ਮਹੀਨਿਆਂ ਦਾ ਬਿੱਲ ਆਉਂਦਾ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ। ਪੈਸੇ ਵੀ ਹੈਗੇ, ਬਿਜਲੀ ਬੋਰਡ ਨੂੰ ਵੀ ਘਾਟਾ ਨਹੀਂ ਪੈਣ ਦਿੱਤਾ ਤੇ ਲੋਕਾਂ ਨੂੰ ਵੀ ਬਿੱਲ ਨਹੀਂ ਆਇਆ। ਜੇ ਪਲੈਨਿੰਗ ਬਣਾਉਣੀ ਹੋਵੇ ਨਾ ਸੱਚੀ ਨੀਅਤ ਨਾਲ ਤਾਂ ਬਣ ਸਕਦੀ ਹੈ। ਤਾਂ ਅੱਜ ਮੈਨੂੰ ਦੂਜੇ ਸੂਬਿਆਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਇਹ ਕੈਸੇ ਕੀਆ? ਮੈਂ ਕਿਹਾ ਆ ਜਾਓ ਕਦੇ ਸਮਝਾ ਦਾਂਗੇ ਕੈਸੇ ਕੀਆ, ਨੀਅਤ ਚਾਹੀਦੀ ਹੈ ਬਸ। ਫਿਰ ਖੇਤਾਂ ਵਾਲੀ ਬਿਜਲੀ 8 ਘੰਟੇ ਆਉਂਦੀ ਸੀ, ਉਹ ਵੀ ਟੁੱਟਵੀਂ, 2 ਘੰਟੇ ਆ ਗਈ, ਘੰਟੇ ਦਾ ਕੱਟ, ਫਿਰ 1.5 ਘੰਟਾ ਆ ਗਈ, ਘੰਟੇ ਦਾ ਕੱਟ। ਉਹ ਮੈਂ ਉਹਨਾਂ ਨੂੰ ਕਿਹਾ ਅਫਸਰਾਂ ਨੂੰ, ਉਹ ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਓਏ 8 ਘੰਟਿਆਂ 'ਚ ਝੋਨਾ, ਜੀਰੀ ਕਹਿੰਦੇ ਨੇ ਸਾਡੇ ਇਲਾਕੇ 'ਚ, ਵੀ ਉਹਨੂੰ ਪਾਣੀ ਲੱਗ ਜਾਂਦਾ ਹੈ, ਇਹ ਤੁਹਾਨੂੰ ਕਿਵੇਂ ਬਣਾਤਾ ਰੂਲ? ਕਹਿੰਦੇ ਜੀ ਸੈਕਟਰੀ ਲੈਵਲ ਪਰ ਮੀਟਿੰਗ ਹੋਈ ਥੀ, ਉਸਮੇਂ ਫੈਸਲਾ ਕੀਆ ਗਿਆ। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ ਕੀ ਹੋਤਾ ਹੈ ਨਾਕਾ ਲੈਵਲ? ਮੈਂ ਕਿਹਾ ਨਾਕਾ ਨਹੀਂ ਨੱਕਾ, ਕਹਿੰਦੇ, ਇਹ ਨਾਕਾ ਕਿਆ ਹੋਤਾ ਸਰ? ਮੈਂ ਕਿਹਾ, ਨੱਕਾ ਹੁੰਦਾ ਜਦੋਂ ਖਾਲ ਚੋਂ ਕਿਆਰੇ ਨੂੰ ਪਾਣੀ ਜਾਂਦਾ, ਜਿਹੜਾ ਮੂਹਰੇ ਲੱਗਦਾ ਉਹਨੂੰ ਨੱਕਾ ਕਹਿੰਦੇ ਆ। ਮੈਂ ਕਦੇ ਉੱਥੇ ਬੈਠ ਕੇ ਮੀਟਿੰਗ ਕੀਤੀ ਹੈ? ਕਹਿੰਦੇ ਨਹੀਂ। ਮੈਂ ਕੋਈ ਗੱਲ ਨਹੀਂ, ਤੁਹਾਨੂੰ ਕਦੇ ਨੱਕੇ ਤੇ ਵੀ ਲੈ ਕੇ ਜਾਵਾਂਗੇ। ਮੈਂ ਕਿਹਾ, ਤੁਸੀਂ ਚੁੱਪ ਕਰਕੇ ਬਿਜਲੀ 12 ਘੰਟੇ ਦੇ ਦਿਓ ਲਗਾਤਾਰ, ਕੋਈ ਨਹੀਂ ਕੱਟ ਨਹੀਂ ਲਾਉਣਾ ਵਿੱਚ, ਨਹੀਂ ਤਾਂ ਖਾਲ ਮਰ ਜੂਗਾ, ਫਿਰ ਫਿਰ ਉਸੇ ਕਿਆਰੇ ਛੱਡਣਾ ਪਊਗਾ, ਫਿਰ ਫਿਰ ਉਸੇ ਕਿਆਰੇ 'ਚ। ਮੈਂ ਕਿਹਾ, ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਤੋੜ ਲੇ ਵੀ ਬਿਜਲੀ ਹੈਗੀ ਆ, ਪਾਣੀ ਲਾਈ ਜਾਂਦੇ ਆ। ਜਦੋਂ ਉਹਨੂੰ ਇਹ ਪਤਾ ਲੱਗਿਆ ਕੱਲ ਨੂੰ ਵੀ ਇੰਨੀ ਆਊਗੀ, ਉਹ 8 ਨਹੀਂ ਤਾਂ 9, 9 ਨਹੀਂ ਤਾਂ 9.5 ਘੰਟਿਆਂ 'ਚ ਬੰਦ ਕਰ ਦੂਗਾ। ਉਹ ਲੋਕ ਮੋਟਰਾਂ ਬੰਦ ਕਰਨ ਲੱਗ ਗਏ। ਮੈਂ ਇਧਰੋਂ ਕਹਿਤਾ ਕਿ ਮੇਰਾ ਵਾਅਦਾ ਹੈ, ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਵਿਰੋਧੀ ਪਾਰਟੀ ਵਾਲੇ ਕਹਿੰਦੇ, ਲੈ ਐਵੇਂ ਕਰ, ਐਵੇਂ ਕਹਿਤਾ। ਤੇ ਅੱਜ ਹੁੰਦਾ ਜਾਂ ਨਹੀਂ ਹੁੰਦਾ ਇਹ? ਮੋਟਰਾਂ ਬੰਦ ਕਰਕੇ ਝੋਨੇ ਲੱਗ ਰਹੇ ਨੇ ਨਾ, ਤੇ ਨਾਲੇ ਬਿਜਲੀ ਦਿਨੇ ਆ ਰਹੀ ਹੈ ਨਾ। ਉਹ ਮੈਂ ਕਿਹਾ, ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ, ਉਹ ਕਿਸਾਨ ਦਾ ਦਫ਼ਤਰ ਰਾਤ ਦੇ 2 ਵਜੇ ਕਿਉਂ ਲਾਉਂਦੇ ਹੋ ਵੀ ਰਾਤ ਦੇ 2 ਵਜੇ ਬਿਜਲੀ ਆਊ? ਨਾ ਪਹਿਲਾਂ ਸੌਂ ਸਕਦਾ, ਨਾ ਬਾਅਦ 'ਚ ਸੌਂ ਸਕਦਾ। ਦਿਨੇ ਬਿਜਲੀ ਆਉਂਦੀ ਹੈ, ਆਮ ਬਿਜਲੀ ਆਉਂਦੀ ਹੈ। ਥਰਮਲ ਪਲਾਂਟ ਖਰੀਦ ਲਿਆ ਜੀ ਸ਼੍ਰੀ ਗੋਇੰਦ ਸਾਹਿਬ ਵਾਲਾ 540 ਮੈਗਾਵਾਟ ਦਾ। ਨਹੀਂ ਤਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਸਮਾਨ ਆਪਣਾ, ਆਪਾਂ ਖਰੀਦਦੇ ਹਾਂ। ਇਹ ਨੀਅਤ ਦਾ ਫਰਕ ਹੈ ਜੀ। ਇਹ ਤਾਂ ਘੱਟੋ ਘੱਟ ਤੁਸੀਂ ਹਿੱਕ ਤਾਣ ਕੇ ਕਹਿ ਸਕਦੇ ਹੋ ਨਾ ਲੋਕਾਂ ਨੂੰ ਜਾਂ ਵਿਰੋਧੀ ਪਾਰਟੀਆਂ ਨੂੰ, ਕਿਉਂ ਕਿਵੇਂ ਸਾਡੇ ਵਾਲੇ ਕਿਵੇਂ ਕਰਦੇ ਆ ਕੰਮ, ਦੇਖ ਲਓ। ਇਸ ਗੱਲ ਤੇ ਮਾਣ ਮਹਿਸੂਸ ਕਰ ਸਕਦੇ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਕੋਈ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਸੰਸਥਾ ਉਹ ਖਰੀਦੀ ਹੈ ਤੇ ਬਾਅਦ ਚ ਵਾਧੇ ਚ ਕਰ ਲਿਆ। ਉਹ ਕੋਲਾ ਆਪਣੇ ਕੋਲੇ ਆਮ ਹੋ ਗਿਆ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।